ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ Video 'ਚ। ਗਰਮੀ ਬਹੁਤ ਜ਼ਿਆਦਾ ਤੁਸੀਂ ਦੇਖ ਹੀ ਸਕਦੇ ਆ। ਹੁਣੇ ਹੁਣੇ ਆਏ ਆ ਖੇਤੋਂ, ਝੋਨੇ 'ਚ ਗੇੜਾ ਮਾਰ ਕੇ ਝੋਨੇ ਲਈ ਪਾਣੀ ਪੂਣੀ ਲਾ ਕੇ ਤੇ ਹੁਣ ਥੋੜ੍ਹਾ ਜਿਹਾ ਕਰਦੇ ਆ ਘਰੇ ਖਾਣ ਪੀਣ ਦਾ ਬੰਦੋਬਸਤ। ਖਾਣ ਪੀਣ ਦਾ ਬੰਦੋਬਸਤ ਮਤਲਬ ਮੈਂ ਨਹੀਂ ਹੋਰ ਨਾ ਕੁਛ ਸਮਝਿਓ, ਗੋਭੀ ਲਾਉਂਦੇ ਆ। ਗਰਮੀ ਤਾਂ ਬਹੁਤ ਆ ਪਰ ਅਗੇਤੀ ਗੋਭੀ ਲਾ ਦਿੰਦੇ ਆ ਥੋੜ੍ਹੀ ਜਿਹੀ। ਪਿਛਲੀ ਗਰੀ ਰਵਣੀ ਤਾਂ ਆਪਾਂ ਬਾਹਲੇ ਲਾਤੇ ਸੀ ਫੁੱਲ ਪਹਿਲਾਂ ਹੀ, ਹਨਾ, ਪੰਜਾਹ ਪਚਵੰਜਾ ਫੁੱਲ ਲਾ ਤੇ ਮੁੜ ਕੇ ਖਾਧੀ ਨਹੀਂ ਜਾਂਦੀ ਕਿਸੇ ਹਾਲ। ਤੇ ਪੰਗਾ ਹੋਰ ਆ ਵੀ ਖਾਧੀ ਨਹੀਂ ਜਾਂਦੀ, ਉਹ ਗੱਲ ਵੱਖਰੀ ਆ। ਤੇ ਜੇ ਕਿਸੇ ਵੀਰ ਭਾਈ ਨੂੰ ਕਹਿੰਦੇ ਆ ਲੈ ਯਾਰ ਤੈਨੂੰ ਗੋਭੀ ਦਾ ਫੁੱਲ ਲੈ ਜਾ, ਅਗਲਾ ਸੌ ਨਖਰੇ ਕਰਦਾ, ਵਾਧੂ ਹੋਊ, ਪਸ਼ੂਆਂ ਨੂੰ ਪਾਉਣੀ ਹੋਊ, ਮੈਨੂੰ ਦੇਣ ਲੱਗੇ ਆ, ਇੱਦਾਂ ਉੱਦਾਂ। ਇਸ ਲਈ ਆਪਾਂ ਐਨ ਕਿ ਲਾਉਣੇ ਹੀ ਥੋੜ੍ਹੇ ਥੋੜ੍ਹੇ ਕਰਕੇ ਆ। ਤਕਰੀਬਨ ਵੀਹ ਕੁ ਫੁੱਲ ਹੁਣ ਲਾ ਦਿੰਦੇ ਆ, ਅਠਾਰਾਂ ਵੀਹ ਫੁੱਲ ਇੱਕ ਗੁੱਟੀ ਲਿਆਂਦੀ ਆ ਤੇ ਅਠਾਰਾਂ ਕੁ ਵੀਹ ਫੁੱਲ ਫੇਰ ਲਾ ਦਿਆਂਗੇ ਤੇ ਮੂਲੀਆਂ ਮਾਲੀਆਂ ਬਾਅਦ ਚ ਲਾ ਦਿਆਂਗੇ। ਹਜੇ ਗਰਮੀ ਬਹੁਤ ਆ, ਗੋਭੀ ਐ ਵੀ ਗੋਭੀ ਜਦ ਤਾਈਂ ਚਲੋ ਦੀਵਾਲੀ ਦੇ ਨੇੜੇ ਤਾਈਂ ਖਾਣ ਵਾਲੀ ਹੋ ਜੂਗੀ ਘਰ ਦੀ ਗੋਭੀ। ਕਿਉਂ ਰਵਨੀਤ? ਤੇ ਰਵਨੀਤ ਤਾਂ ਸਾਡਾ ਤਿਆਰ ਹੀ ਰਹਿੰਦਾ ਵਾ ਮੇਰੇ ਨਾਲ ਕੰਮ ਕਰਾਉਣ ਨੂੰ ਮਿੱਟੀ 'ਚ, ਹਨਾ?
ਹਮ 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 ਯੈਸ।
ਲਾਈਏ ਗੋਭੀ? ਰਵਨੀਤ ਮਗਰ ਵਿਊ ਬੜਾ ਸੋਹਣਾ ਆਉਂਦਾ, ਉਹ ਬੱਦਲ ਜਿਹੇ ਕਿੰਨੇ ਸੋਹਣੇ ਆਉਂਦੇ ਹਨਾ।
ਇਹ ਉਧਰ ਵੀ ਦੇਖੋ, ਉਧਰ ਵੀ ਕਿੰਨੇ ਸੋਹਣੇ ਆ ਉਹਦੇ।
Wow beautiful. ਤੂੰ ਕਾਹਤੋਂ ਹੱਸ ਪਿਆ ਵਾਓ ਬਿਊਟੀਫੁਲ ਦੇ ਨਾਂ ਨੂੰ?
ਹੈਂ?
ਕਸ਼ਮੀਤ ਸਾਡਾ ਝਾੜੂ ਲਾਈ ਜਾਂਦਾ ਵਾ। ਕਸ਼ਮੀਤ, ਓ ਕਸ਼ਮੀਤੇ, ਕਸ਼ਮੀਤੇ ਕੀ ਕਰਦਾ ਨੂੰ?
ਆ ਦੇਖੋ ਮੈਂ ਕੇਕ ਬਣਾਇਆ ਨਾਲੇ।
ਹੈ ਤੇਰੀ ਸਮਾਈਲ ਐ ਐ
ਨਾਲੇ ਆ ਦੇਖੋ ਮੈਂ ਕੇਕ ਬਣਾਇਆ। ਪਾਪਾ ਖੁਸ਼ੀ ਕੱਟੂਗਾ ਕੇਕ ਦੇਖੋ।
ਹਾ ਰਵਨੀਤ ਨੇ ਕੇਕ ਬਣਾਇਆ, ਦੇਖੋ ਕਿਆ ਸੋਹਣਾ। ਚੱਕ ਝਾੜੂ ਫੇਰਤਾ ਉਹਨੇ ਕੇਕ ਤੇ। ਇਹ ਕੀਤਾ ਤੂੰ ਕਸ਼ਮੀਤ? ਇਹ ਕੀ ਕੀਤਾ ਹੈ? ਗੁੱਸਾ ਦੇਖੋ, ਗੁੱਸਾ ਦੇਖੋ ਕਸ਼ਮੀਰ ਦਾ ਤੁਸੀਂ, ਗੁੱਸਾ ਦੇਖੋ ਤੁਸੀਂ, ਦੇਖ ਇਹ ਕੀਤਾ ਤੂੰ ਹੈ? ਇਹ ਕਰਦਾ ਮੈਂ? ਰੱਖ ਦੇ ਝਾੜੂ, ਝਾੜੂ ਰੱਖ ਦੇ। ਚੱਲ ਆ ਗੋਭੀ ਲਾਈਏ, ਆ ਜਾ, ਆ ਚੱਲੀਏ ਗੋਭੀ ਲਾਈਏ, ਆ ਜਾ।
ਚੱਲ ਆ ਜਾ, ਆਇਆ ਗੋਭੀ ਲਾਈ, ਇਹ ਗੋਭੀ ਲਾਈ।
ਕਹਿੰਦਾ ਤੂੰ ਗੋਭੀ ਲਾਉਣੀ ਨਹੀਂ ਦੇਣੀ ਮੈਨੂੰ। ਕੱਲ ਆ ਇੱਕ ਕਿਆਰੀ ਮਸਾਂ ਬਣਾਉਣ ਦਿੱਤੀ ਆ ਤੈਂ। ਤੂੰ ਇੱਥੇ ਖੜ ਕੇ ਦੇਖ, ਇੱਥੇ ਖੜ ਕੇ ਦੱਸ ਕੀ ਕਰਨਾ ਵਾ। ਆ ਮੈਨੂੰ ਮਾੜਾ ਜਿਹਾ ਮਿੱਟੀ ਜਿਹੀ ਇੱਧਰ ਕਰ ਲੈਣ ਦੇ, ਆਹ ਕਿਆਰੀ ਜਿਹੀ ਇੱਕ ਬਣਾ ਲੈਂਦੇ, ਇੱਧਰ ਵੀ ਛੱਡਿਆ ਕਰਾਂਗੇ ਪਾਣੀ ਫਿਰ, ਕਿਉਂਕਿ ਮਿੱਟੀ ਲਾਲ ਕਰਕੇ ਨਾ ਤੇ ਵੱਟਾਂ ਗਿੱਲੀਆਂ ਘੱਟ ਹੁੰਦੀਆਂ, ਪਾਣੀ ਵੱਧ ਮੰਗਦੀ ਗੋਭੀ, ਪਰ ਵੀ ਬਹੁਤ ਤੰਗ ਹੋਏ ਆ।
ਪਾਪਾ।
ਹਾਂ ਹਾਂਜੀ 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 ਕੀ?
ਉਮੀਦ ਕਰਨ ਦੇਗਾ ਕੁਛ ਕਿ ਨਹੀਂ ਮੈਨੂੰ? ਤੁਸੀਂ ਹਲਦੀ ਦੇਖ ਸਕਦੇ ਆ ਆਪਣੀ, ਪਰ ਜਿਹੜਾ ਘਾਹ ਵਿੱਚ ਉਹ ਇਗਨੋਰ ਕਰਨਾ ਵਾ ਕਿਉਂਕਿ ਟਾਈਮ ਨਹੀਂ ਲੱਗਿਆ ਇੱਕ ਅੱਧੇ ਦਿਨ ਤੋਂ। ਇਹ ਸਫਾਈ ਕਰਾਂਗੇ ਕੱਲ੍ਹ ਨੂੰ, ਵਿੱਚੋਂ ਕੱਢਾਂਗੇ ਜਿਹੜਾ ਮਾੜਾ ਮੋਟਾ ਘਾਹ ਫੂਸ ਹੋ ਗਿਆ। ਤੇ ਆਹ ਕਿਆਰੀ ਆਪਣੀ ਹਜੇ ਖਾਲੀ ਆ, ਇਹਦੇ ਲਾਵਾਂਗੇ ਲਸਣ, ਗੰਢੇ, ਮੇਥੇ, ਮੇਥੀ, ਧਨੀਆ, ਤਕਰੀਬਨ ਸਿਆਲੂ ਸਬਜ਼ੀ ਸਾਰੀ ਆਪਾਂ ਲਾ ਲਈਦੀ ਆ ਇੱਥੇ। ਤੇ ਗਰਮੀਆਂ ਵਾਲੀਆਂ ਕੱਦੂ ਬੇਲਾਂ ਘੱਟ ਲਾਈਦੀਆਂ, ਉਹ ਬਾਹਰ ਲਾ ਦਈਦਾ ਵਾ ਕਿਉਂਕਿ ਉਹਦਾ ਨਾ ਉਹ ਕਸਰ ਜਿਹਾ ਜ਼ਿਆਦਾ ਹੋ ਜਾਂਦਾ ਬੇਲਾਂ ਬੂਲਾਂ ਦਾ, ਨਿਆਣੇ ਖੇਡਦੇ ਰਹਿੰਦੇ ਆ ਇੱਥੇ ਅੰਦਰ, ਤੇ ਕੋਈ ਚੀਜ਼ ਵੜਨ ਦੇ ਡਰ ਤੋਂ ਘੱਟ ਕਰੀਦਾ ਕੰਮ ਬੇਲਾਂ ਬੂਲਾਂ ਦਾ। ਤੇ ਆਹ ਹਾਂਜੀ,
ਪਾਪਾ, ਬੱਦਲ ਤੁਹਾਡੇ ਨਾਲ ਨਾਲ ਹੀ ਆ, ਦੇਖੋ ਪਿੱਛੇ ਆ ਗਏ।
ਆਹ ਬੱਦਲ ਦੇਖ ਮੇਰੇ ਵਾਂਗੂ ਚਮਕਦੇ ਆ ਨਾ, ਥੋੜਾ ਜਿਹਾ ਰੰਗ ਕਾਲਾ ਹੋ ਗਿਆ, ਕੋਈ ਨਹੀਂ, ਬੱਦਲਾਂ ਦਾ ਚਿੱਟਾ ਵਾ, ਆਪਣਾ ਝੋਨੇ ਦਾ ਸੀਜ਼ਨ ਆ, ਥੋੜਾ ਰੰਗ ਹੋ ਹੀ ਜਾਂਦਾ ਹੇਠ ਉੱਤੇ, ਕੋਈ ਚੱਕਰ ਨਹੀਂਗਾ।
ਪਾਪਾ, ਮੈਂ ਕਿਹਾ ਤੁਹਾਡੇ ਨਾਲ ਹੀ ਨਾਲ ਬੱਦਲ ਤੁਰੀ ਜਾਂਦੇ, ਤੁਸੀਂ ਉੱਥੇ Vlog ਬਣਾ ਰਹੇ ਸੀ, ਉੱਥੇ ਜੀ ਇੱਥੇ ਆ ਗਏ ਬੱਦਲ ਵੀ।
ਓਏ ਆਈ ਆ, ਬੱਦਲਾਂ ਨੂੰ ਕਿਹਾ ਹੋਇਆ ਨਾਲ ਨਾਲ ਹੀ ਰਹਿਣਾ। ਲੈ ਤੂੰ ਗੋਭੀ ਲੈ ਚੱਕ ਕੇ ਕਰਾਂ।
ਯੈਸ, ਕਿੱਥੇ ਆਏ ਬੱਦਲਾਂ ਨੂੰ ਤੁਸੀਂ ਕੀ ਕਹਿੰਦੇ ਹੁੰਦੇ ਆ?
ਇਹ ਇਹ ਤਿੱਤਰ ਖੰਭੀ ਬੱਦਲ ਆ, ਤਿੱਤਰ ਖੰਭੀ ਬੱਦਲ ਆ।
ਹੈ?
ਤੂੰ ਪੜਿਆ? ਸਾਨੂੰ ਅੱਗੇ ਪੜਾਉਂਦੇ ਹੁੰਦੇ ਤਿੱਤਰ ਖੰਭੀ ਬੱਦਲ, ਕਪਾਹੀ ਬੱਦਲ ਆ, ਸੌਰੀ ਇਹ ਕਪਾਹੀ ਬੱਦਲ ਆ, ਤਿੱਤਰ ਖੰਭੀ ਦੂਜੇ ਹੁੰਦੇ ਆ। ਜਦੋਂ ਜਦੋਂ ਜਹਾਜ਼ ਨਹੀਂ ਲੰਘਦਾ ਉਹ ਆਏ ਜੇ ਟੁੱਟਵੇਂ ਜੇ ਬੱਦਲ, ਉਹ ਹੁੰਦੇ ਤਿੱਤਰ ਖੰਭੀ, ਇਹ ਕਪਾਹੀ ਬੱਦਲ ਆ।
ਹਮ ਲਓ ਗੋਭੀ।
Thank you. ਲੈ ਪਾਸੋਂ ਲਾਉਂਦੇ।
ਚਲੋ,
ਵਾਹਿਗੁਰੂ ਸਤਨਾਮ ਵਾਹਿਗੁਰੂ ਜੀ। ਸਤਨਾਮ ਜੀ।
ਪਹਿਲਾ ਗੋਭੀ ਦਾ ਫੁੱਲ ਲੱਗ ਗਿਆ।
ਗੋਭੀ ਦਾ ਫੁੱਲ ਨਹੀਂ ਲੱਗ ਗਿਆ
ਹੂੰ ਨਹੀਂ, ਮਤਲਬ ਗੋਭੀ ਦਾ ਪਲਾਂਟ ਲੱਗ ਗਿਆ।
ਗੋਭੀ। ਹਾਂ, ਗੋਭੀ ਲੱਗੂਗੀ ਇਹ ਤਾਂ। ਘਾਹ ਜਿਹਾ ਹੋਇਆ ਪਿਆ ਫੇਰ ਵਿੱਚ।
ਸੈਕ ਸੈਕਿੰਡ ਹਲਦੀ ਵੀ ਕਿੰਨੀ ਵੱਡੀ ਹੋ ਗਈ ਹੈ ਨਾ।
ਹੂੰ, ਇਹਦੀ ਵੀ ਵਧੀਆ ਹੋ ਗਈ ਯਾਨੀ ਕਿ ਤਾਂ। ਉਮੀਦ ਪਿਛਲੇ ਸਾਲ ਨਾ ਗੋਭੀ ਲਾਤੀ ਆਪਾਂ ਵੱਟਾਂ ਦੇ ਸਿਰ ਤੇ ਇੱਥੇ, ਤੇ ਉਹ ਫਿਰ ਥੋੜਾ ਪਾਣੀ ਵੱਧ ਲਾਉਣਾ ਪੈਂਦਾ ਸੀ ਉਹਨੂੰ।
ਹੂੰ ਹੂੰ ਹਾਂ, ਆਪਾਂ ਐਤਕੀ ਨੀਵੀਂ ਲਾਈ ਹਨਾ।
ਐਤਕੀ ਹੁਣ ਅੰਦਰਲੇ ਪਾਸੇ ਕਿਆਰੀ ਦੇ ਲਾ ਦੇਣੀ ਆਪਾਂ, ਫਿਰ ਉਹਦੇ ਨਾਲ ਐਂ ਆ ਵੀ ਪਾਣੀ ਸੌਖਾ ਲੱਗ ਜਾਂਦਾ ਇਦਾਂ ਕਰਕੇ।
ਦੇਖੋ ਕਿੰਨੀ ਛੇਤੀ ਪਾਪਾ ਨੇ ਲਾ ਵੀ ਦਿੱਤੇ।
ਆਹ ਬੱਲੇ ਰਮੀਤਾ ਮਗਰ ਕਵਰ ਕਰੀ ਆਉਂਦਾ, ਦੇਖ Blog ਹੈ ਤੇਰਾ। ਘਾਹ ਬਹੁਤ ਹੁੰਦਾ ਇੱਥੇ।
ਹੁਣ ਆਪਾਂ ਉਹ ਉਹ ਹੈ ਹਲਦੀ ਵਿੱਚੋਂ ਵੀ ਘਾਹ ਕੱਢਾਂਗੇ, ਹਨਾ?
ਹਲਦੀ ਚੋਂ ਘਾਹ ਕੱਲ ਨੂੰ ਕੱਢਾਂਗੇ ਹੁਣ,
ਯੈਸ, ਅੱਜ ਲਈ ਆਪਾਂ ਇਹੀ ਕੰਮ ਕਰਾਂਗੇ।
ਅੱਜ ਲਈ ਇੰਨਾ ਹੀ ਕੰਮ ਹੋ ਜੇ ਵਾਧੂ ਆ।
ਹੂੰ ਦੇਖੋ, ਉਧਰੋਂ ਆਈ ਹੈ ਲਾਈਨ, ਕਿੰਨੀ ਛੇਤੀ ਪਾਪਾ ਨੇ ਕਿੰਨੀ ਲਾਤੀ, ਹਨਾ?
ਹੂੰ ਇੰਨੀ ਇੰਨੀ ਛੇਤੀ ਗੋਭੀ ਲੱਗੀ ਹੋਣੀ ਇਹਨੂੰ, ਬਸ ਇੰਨੀ ਛੇਤੀ ਬਣਾ ਕੇ ਪਕੌੜੇ ਖਾ ਲੈਣੇ ਆ ਤੇ ਸਬਜ਼ੀ ਬਣਾ ਕੇ ਖਾ ਲੈਣੀ ਆ, ਹਨਾ?
ਹਮ। ਗੋਭੀ ਦੀ ਸਬਜ਼ੀ ਮੇਰੀ ਫੇਵਰੇਟ ਆ।
ਓ ਵਾਓ, ਅਸੀਂ ਲੈ ਕੇ ਆਂਦੇ ਆ ਫੁੱਲ ਗੋਭੀ ਆ ਬੂਟੇ, ਆਪਾਂ ਤੇਰੇ ਵਾਸਤੇ ਗੋਭੀ ਲਾਉਣੀ ਆ। ਹੂੰ ਮੈਂ ਕਿਹਾ ਰਮਨੀਤਾ ਖਾਂਦਾ ਖੁਸ਼ ਹੋ ਕੇ ਗੋਭੀ।
ਓਕੇ।
ਹੂੰ ਸਹੀ ਬਾਤ।
ਹੂੰ ਹਾਂਜੀ, ਮੇਰੇ ਹੋਰ ਵੀ ਦੱਸੋ ਫਿਰ ਕਿਹੜੀ ਸਬਜ਼ੀ ਫੇਵਰੇਟ ਆ?
ਉਹ ਤੂੰ ਤਾਂ ਸਾਰੀਆਂ ਹੀ ਖਾ ਲੈਣਾ ਯਾਰ, ਕੱਦੂ ਖਾਣਾ ਤੂੰ ਖੁਸ਼ ਹੋ ਕੇ, ਹਨਾ?
ਹੂੰ
ਹਾਂ, ਆਈ ਨੋ
ਆ ਹੋ ਗਈ ਫਸਟ ਬੱਟ ਕਵਰ।
ਜੀ।
ਮੈਂ ਕਿਹਾ ਫਸਟ ਬੱਟ ਹੋ ਗਈ ਕਵਰ।
ਹੂੰ ਯੈਸ।
ਹੁਣ ਆਪਾਂ ਸਟਾਰਟ ਕਰਤੀ।
ਕਸ਼ਮੀਤ ਨੂੰ ਨਾ ਆਉਂਦਾ ਹੀ ਰਮਨੀਤ ਇੱਧਰ ਹੁਣ ਓਏ,
ਤੁਸੀਂ ਆ ਜਾ। ਉਹ ਤਾਂ ਮੇਰੇ ਤੋਂ ਪਹਿਲਾਂ ਆ ਗਿਆ।
ਇਹਨੇ ਪੱਟ ਦੇਣੇ ਆ। ਹਾਂ ਹਾਂ, ਬਹਿ ਜਾ ਇੱਥੇ ਬਹਿ ਜਾ। very Good.
Good girl. ਓਹੋ, ਤੂੰ ਕੀੜੀਆਂ ਕਿਹੜਿਆਂ ਤੇ ਆ ਕੇ ਬਹਿ ਗਿਆ।
ਕੁਛ ਨਹੀਂ ਹੁੰਦਾ।
ਦਵਾਂ ਮੈਂ ਇਹ ਹੈਂਡ ਵਾਸ਼ ਕਰਕੇ ਆਈ। ਲੈ, ਇੱਥੇ ਖੜ।
ਵਿੱਚ ਬਾਹਲੇ ਰਮਨੀਤ ਛੋਟੇ ਛੋਟੇ ਆ ਬੂਟੇ, ਵਿੱਚ ਵਿੱਚ ਬਾਹਲੇ ਬੂਟੇ ਛੋਟੇ ਛੋਟੇ ਆਹ।
ਹਾਂਜੀ।
ਜਿਵੇਂ ਆਹ ਬੂਟਾ ਨਾ ਐਡਾ, ਆਹ ਐਡਾ ਚਾਹੀਦਾ ਨੀਲੀ ਵਾਲਾ ਬੂਟਾ, ਫੇਰ ਸੌਖੀ ਤੁਰਦੀ ਹੈ ਵਧੀਆ। ਪਿਛਲੇ ਸਾਲ ਦੀਵਾਲੀ ਤੋਂ ਬਾਅਦ ਖਾਧੀ ਘਰ ਦੀ ਗੋਭੀ ਆਪਾਂ, ਹਨਾ ਰਮਨੀਤ?
ਹੂੰ
ਐਤਕੀ ਦੀਵਾਲੀ ਨੂੰ ਪਹਿਲਾਂ ਖਾ ਲੈਣੀ ਆਪਾਂ। ਤੂੰ ਬੱਸ ਕਰ, ਹਜੇ ਨਹੀਂ ਗੋਭੀ ਵੱਢਣ ਵਾਲੀ ਹੋਈ, ਤੂੰ ਤਾਂ ਹੁਣੇ ਵੱਢਣ ਆ ਗਿਆ ਵਾ। ਚੱਲ ਉਧਰ ਭੱਜ ਜਾ, ਪੱਟੀ ਜਾਨਾ ਮਗਰੇ ਹੀ ਤੂੰ। ਓਏ ਹਟ ਜਾ, ਓਏ ਹਟ ਜਾ ਤੂੰ ਕਸ਼ਮੀਤ, ਇੱਧਰ ਖੇਡ ਲਾ ਤੇ ਇੰਨੀ ਮਿੱਟੀ ਆ, ਬਹੁਤ ਤੰਗ ਕਰਦਾ ਤੂੰ।
ਖੁਸ਼ੀ ਨੋ।
ਲਾ ਲੈਂਦੇ ਚਾਰ ਬੂਟੇ, ਗੋਭੀ ਖਵਾਉਂਗਾ ਫਿਰ ਤੁਹਾਨੂੰ।
ਐ ਇਹ ਇੱਥੇ ਆ ਜਾ। ਖੁਸ਼ੀ ਨੋ, ਪਾਪਾ ਆ ਗਿਆ ਉਹ।
ਇਹਨੇ ਤੈਨੂੰ ਪਤਾ ਤਾਂ ਹੈ, ਇਹਨੇ ਨਾਲ ਨਾਲ ਹੀ ਰਹਿਣਾ ਮੇਰੇ ਤੇ ਪਿਓ ਪਤਾ ਨਹੀਂ ਕੀ ਕਰੀ ਜਾਂਦਾ। ਲੈ ਉਹ ਭੈਣ ਜੀ ਇੱਧਰ ਹੋ ਜੋ, ਇੱਧਰ ਜਗ੍ਹਾ ਹੈਗੀ ਆ ਖੜਨ ਨੂੰ ਆਪਣੇ ਕੋਲੇ।
ਮਮ ਮਮ।
ਮੰਮ ਦਿੰਨਾ ਫਿਰ, ਇੱਧਰ ਹੋ ਪਹਿਲਾਂ, ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਇੱਧਰ ਹੋ ਜਾ। ਹੋ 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 ਹੋ, ਵੈਰੀ ਗੁੱਡ, ਓ ਵੈਰੀ ਗੁੱਡ।
ਉਹ ਵੈਰੀ ਗੁੱਡ।
ਪਾਪਾ ਦੀ ਗੱਲ ਸਾਰੇ ਮੰਨਦਾ, ਮੇਰੀ ਨਹੀਂ ਮੰਨਦਾ।
ਤਾਂ ਬਹੁਤ ਸਿਆਣਾ ਪੁੱਤ ਹੈ, ਇਹ ਤਾਂ ਮੇਰੇ ਆਖੇ ਲੱਗ ਜਾਂਦਾ, ਇਹ ਤਾਂ ਤਾਂ ਕਸ਼ਮੀਰ ਮੇਰੇ ਆਖੇ ਲੱਗ ਜਾਂਦਾ। ਹਾਂ, ਇੱਥੇ ਬਾਹਰ ਬਹਿ ਜਾ ਪੁੱਤ, ਇੱਥੇ ਬਹਿ ਜਾ, ਆ ਜਾ ਮੇਰਾ ਸੋਨਾ। ਇਹ ਤਾਂ ਬਹੁਤ ਆਖੇ ਲੱਗਦਾ ਪਾਪਾ ਦੇ। ਹੁਣ ਬੇਇੱਜ਼ਤੀ ਕਰਾਉਣੀ ਹੈ ਮੇਰੀ। ਮਾਮਾ ਦਿਨਾ ਰੁਕ ਜਾ, ਨੱਪਦੇ ਆ ਚਾਰ ਬੂਟੇ ਜਿਹੜੇ ਰਹਿ ਗਏ। ਓਏ ਬਹਿ ਤਾਂ ਜਾ ਇੱਧਰ ਆ ਕੇ।
ਖੁਸ਼ੀ ਚੱਲ ਆ ਜਾ ਬਾਹਰ, ਆਇਆ ਮੈਂ ਮੰਮ ਦਵਾਂ, ਆਇਆ।
ਕਸ਼ਮੀਰ ਤੂੰ ਨਾ ਬਹੁਤ ਤੰਗ ਕਰਦਾ ਨੂੰ ਆਈ ਤੇ ਉਹ ਦੇ ਲੈ ਨੱਪਤਾ ਬੂਟਾ ਮਿੱਟਦਾ ਵਾ। ਆਈ ਸਾਰਾ ਬਲੌਗ 'ਚ ਆਈ ਪਾਉਣਾ, ਮੈਂ ਕੱਟਣਾ ਨਹੀਂ ਕੁਝ ਵੀ। ਸਾਰੇ ਕਹਿੰਦੇ ਨਾ ਇਹ ਤਾਂ ਤੰਗ ਹੀ ਨਹੀਂ ਕਰਦੀ ਕੁੜੀ ਇਹ, ਇਹ ਐਵੇਂ ਹੀ ਕਹੀ ਜਾਂਦੇ ਆ ਇਹ।
ਪਾਪਾ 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 ਉਧਰ ਕਾਲੇ ਕਾਲੇ ਬੱਦਲ ਵੀ ਆ ਗਏ,
ਉਹ ਵਧੀਆ ਮੀਂਹ ਆ ਜਾਵੇ ਕੋਈ ਨਹੀਂ, ਗੋਭੀ ਹੋਰ ਲਾ ਦਿਆਂਗੇ ਲਿਆ ਕੇ, ਜੇ ਗੋਭੀ ਮਰ ਗਈ ਤਾਂ ਮੀਂਹ ਆ ਜਾਵੇ।
ਮੀਂਹ ਆ ਜਾਊਗਾ।
ਮੀਂਹ ਆਵੇ, ਮੀਂਹ ਆਵੇ, ਮੀਂਹ ਆਵੇ,
ਖੁਸ਼ੀ ਉਹ ਲੈ ਲਓ ਬਾਬਾ, ਉਧਰ ਪੱਟੀ ਜਾਂਦਾ ਗੋਭੀ।
ਮੀਂਹ ਆਵੇ ਬਸ ਵਾਹਿਗੁਰੂ। ਲਓ ਜੀ ਰਮਣੀ ਤੇ ਕਾਊਂਟ ਕਰਦਾ ਕਿੰਨੇ ਬੂਟੇ ਸਾਰੇ।
Okay
ਮੈਂ ਇਧਰੋਂ ਪਾਣੀ ਛੱਡਦਾ, ਤੂੰ ਬੂਟੇ ਕਾਊਂਟ ਕਰ।
okay one two three four five six seven eight nine ten eleven twelve thirteen fourteen fifteen sixteen seventeen eighteen nineteen twenty twenty-one twenty twenty-three twenty-four.
ਕਿੰਨੇ ਆ,
ਆਹ ਪੂਰੇ twenty-four ਆ। twenty-five twenty-six twenty-seven twenty-eight twenty-nine thirty thirty-one thirty-two thirty-three thirty-three ਆ ਟੋਟਲ। ਕਿੱਥੇ ਲਾਇਆ ਹੋਇਆ ਸੀ ਹਨਾ?
ਕਿੰਨੇ ਆ?
thirty-three।
ਉਹ ਵੈਰੀ ਗੁੱਡ। ਲੁੱਟ ਪਾਣੀ ਨਾਲ ਭਰ ਦਈਏ ਐਗਰੀ ਕਿਆਰੀ ਹੁਣ, ਤੇ ਫੇਰ ਦੇਖਦੇ ਆ ਇਹਨੂੰ ਮਿੱਟੀ ਲਾਉਣ ਵਾਲੀ ਬੂਟੇ ਨੂੰ ਕਿਸੇ ਨੂੰ।
ਪਾਪਾ ਪਾਪਾ ਇੱਧਰ ਅਸੀਂ ਕੇਕ ਵੀ ਕੱਟ ਲਿਆ ਜਿਹੜਾ ਮੈਂ ਬਣਾਇਆ ਸੀਗਾ।
ਹਾਂਜੀ, Very good. ਤੂੰ ਕੇਕ ਕੱਟ ਲਿਆ ਇਧਰ, ਮੈਂ ਪਾਣੀ ਛੱਡ। ਲਓ ਜੀ ਪਾਣੀ ਲਾਤਾ ਆਪਾਂ। ਰਮਨੀ ਤੇ ਦਿਖਾ ਦੇ ਬੂਟਿਆਂ ਨੂੰ ਸਾਰਿਆਂ ਨੂੰ ਪਾਣੀ ਲੱਗ ਗਿਆ। ਸਵੇਰ ਤਾਈਂ ਦੇਖਦੇ ਆ ਕਿਹੜਾ ਬਚਦਾ ਤੇ ਕਿਹੜਾ ਕੰਨ ਜੇ ਚੱਕਦਾ ਵਾ।
ਖੁਸ਼ੀ ਤੋਂ ਕਿਹੜਾ ਬਚਦਾ।
ਇਹਦੇ ਮੈਂ ਛੱਡੂ ਵੀ, ਇਹਦੇ ਲੱਫੜਾ ਦੇਖੀ ਨੂੰ ਜੇ ਆਇਆ ਇੱਧਰ ਨੂੰ। ਤੇ ਸਾਰੇ
ਗ੍ਰੀਨਰੀ ਹਲਦੀ ਦੀ ਵੀ ਕਿੰਨੀ ਸੋਹਣੀ ਲੱਗਦੀ ਹੈ ਨਾ।
ਸਾਰੇ ਮੇਰੇ ਵੀਰ ਭਾਈ ਆਪਦੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਇਆ ਕਰੋ, ਚਾਹੇ ਥੋੜ੍ਹਾ ਬਹੁਤ ਮੰਜੇ ਜਿੰਨਾ ਹੀ ਥਾਂ ਭਲਾ ਲਾ ਲਿਆ। ਤੇ ਕਿਉਂਕਿ ਮੰਡੀ ਵਾਲੀ ਸਬਜ਼ੀ ਜਿਹਨੇ ਵੇਚਣੀ ਆ ਉਹ ਤਾਂ ਆਪਾਂ ਨੂੰ ਪਤਾ ਹੀ ਆ, ਅਗਲੇ ਨੂੰ ਵੇਚਣ ਦਾ ਹੀ ਮਤਲਬ ਆ, ਕੋਈ ਮਤਲਬ ਨਹੀਂ ਖਾਣ ਲਈ ਚੰਗੀ ਆ ਮਾੜੀ ਆ।
ਪੱਤੇ ਵੀ ਡਿੱਗੀ ਜਾਂਦੇ ਟਰੀ ਦੇ।
ਤੇ ਆਪਦੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਇਆ ਕਰੋ।
ਮੌਸਮ ਵੀ ਠੰਡਾ ਕਰਾਤਾ ਨਾ ਆਪਾਂ।
ਹੂੰ ਹਾਂਜੀ, ਬੱਦਲ ਦੇਖੋ ਕਿੱਦਾਂ ਆ ਗਏ।
ਰੱਬ ਵੀ ਖੁਸ਼ ਹੋ ਗਿਆ ਅੱਜ ਵੀ ਗੋਭੀ ਲਾਈ ਆ। ਉਹ ਬੱਲੇ ਬੱਲੇ, ਗੋਭੀ ਲਾਈ ਆ ਗੋਭੀ ਵੀ, ਕਹਿੰਦੇ ਗੋਭੀ ਲਾ ਤੇ ਇਕੱਠੇ ਹੀ। ਕਿੰਨੇ ਬੂਟੇ ਸੀਗੇ?
ਤੇਤੀ।
ਤੇਤੀ, ਤੇਤੀ ਬੂਟੇ ਲਾਤੇ ਆ ਕਹਿੰਦੇ ਮੇਰੇ ਵੀਰੋ, ਤੇਤੀ ਬੂਟੇ।
ਆ ਇੱਕ ਖੁਸ਼ੀ ਨੇ ਪੱਟਤਾ ਹਨਾ।
ਉਹ ਇਹਨੇ ਤਾਂ ਪਾਰਟੀ ਦੇਣੇ ਤੋਂ ਬਚਾਉਣੇ ਪੈਣੇ ਆ ਦੋ ਤਿੰਨ ਦਿਨ।
ਕਿੰਨੀ ਠੰਡੀ ਠੰਡੀ ਹਵਾ ਚੱਲਣ ਲੱਗ ਗਈ।
ਸਾਡੀਆਂ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਸਤਿਕਾਰ ਦਿੰਦੇ ਰਹੋ, ਕਰਦੇ ਰਹੋ ਸੋਹਣੇ ਸੋਹਣੇ ਕਮੈਂਟ ਤੇ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਸਾਡੀਆਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.